ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨੋਜ ਕੁਮਾਰ। ਜਿਹੜੀ ਆ ਬੰਦੇ ਦੇਖੀ ਜਾਂਦੇ ਨਾ ਬਈ, ਫਰੋਡ ਹੈ, ਫੋਰ ਫੋਰਐਵਰ ਕੰਪਨੀ 'ਚ ਹੈ ਇਹ। ਇਹ ਬੰਦੇ ਬਠ- ਜਿਹੜੇ ਤੁਹਾਨੂੰ ਮੈਂ ਮੈਂਸ਼ਨ ਕਰੀ ਜਾਂਦਾ, ਇਹ ਬੰਦੇ ਬਠਿੰਡੇ ਦੇ ਆ ਬਾਈ। ਇਹਨੇ ਬਹੁਤ ਵੱਡੀ ਟੀਮ ਹੈਗੀ। ਇਹ ਕੋਈ ਕਿਉਂ ਇਹਦੇ ਵਿੱਚ ਲੋਕ ਤੁਹਾਨੂੰ YouTube ਤੋਂ ਵੀ ਵੀਡੀਓ ਤੁਸੀਂ ਦੇਖੋਗੇ, ਤੁਹਾਨੂੰ ਬਿਜ਼ਨਸ ਦੱਸਣਗੇ, ਕਿਉਂਕਿ ਇਹਦੇ ਵਿੱਚ ਇੱਕ ਬੰਦਾ ਫਸ ਜਾਂਦਾ, ਪੈਂਤੀ ਹਜ਼ਾਰ ਰੁਪਈਆ ਲਾ ਦਿੰਦਾ ਗਾ, ਫਿਰ ਅਗਲੇ ਨੂੰ ਕੀ ਆ, ਅਗਲਾ ਹੋਰ ਨੂੰ ਟਾਰਗੇਟ ਕਰਦਾ ਗਾ ਬਈ ਤੁਸੀਂ ਉਹਨਾਂ ਨੂੰ ਫਸਾਓ। ਜਿਹੜਾ ਬੰਦਾ ਫਸ ਗਿਆ ਉਹ ਤਾਂ ਅਗਲੇ ਨੂੰ ਫਸਾਊਗਾ ਹੀ। ਇਹਦੇ ਵਿੱਚ ਬੰਦੇ ਨੂੰ ਇਕੱਲਾ ਬੰਦੇ ਦੇ ਪੈਂਤੀ ਹਜ਼ਾਰ ਰੁਪਈਆ ਲੱਗ ਗਿਆ ਹੈ, ਅਗਲਾ ਅਗਲਾ ਫਿਰ ਐਂ ਥੋੜ੍ਹੀ ਦੱਸੂਗਾ ਵੀ ਮੇਰਾ ਪੈਂਤੀ ਹਜ਼ਾਰ ਰੁਪਈਆ ਲੱਗਿਆ ਹੈਗਾ। ਅਗਲਾ ਥੋੜ੍ਹਾ ਪੈਸੇ ਭਰਾ ਕੇ, ਇਹਦੇ ਵਿੱਚ ਪੈਸੇ ਭਰਾ ਕੇ, ਉਹਦੇ ਬਾਅਦ ਜਦੋਂ ਬੰਦਾ ਬੱਜ ਭਰ ਦਿੰਦਾ ਪੈਸੇ, ਉਦੋਂ ਪਤਾ ਲੱਗਦਾ ਅਸਲ ਵਿੱਚ ਵਿੱਚ ਹੈ ਕੀ ਚੀਜ਼ ਹੈ ਇਹਦੇ ਵਿੱਚ। ਇਹ ਲਾ ਲਾ ਇਹ ਕਈ ਵਾਰੀ ਬਈ ਤੁਹਾਨੂੰ ਨਾ ਇੰਸਟਾਗ੍ਰਾਮ ਤੇ ਮੈਸੇਜ ਕਰਨਗੇ, ਹੈਲੋ ਹਾਈ ਦਾ ਪਹਿਲਾਂ ਮੈਸੇਜ ਭੇਜਦੇ ਆ, ਫਿਰ ਇਹ ਫਰੈਂਡ ਫਰੈਂਡ ਫਰੁੰਡ ਫਰੈਂਡ ਬਣਾ ਕੇ ਬਈ ਫਿਰ ਤੁਹਾਡਾ ਫਾਇਦਾ ਚੱਕਦੇ ਆ ਇਹ। ਠੀਕ ਆ ਬਾਈ, ਇਹ ਵੀਡੀਓ ਇਹ ਉਹਨਾਂ ਨੂੰ ਟਾਰਗੇਟ ਕਰਦੇ ਆ ਬਈ ਜਿਹੜੇ ਸਟੂਡੈਂਟ ਹੈਗੇ, ਉਹਨਾਂ ਨੂੰ ਪਾਰਟ ਟਾਈਮ ਦੇ ਵਿੱਚ ਕੰਮ ਕਰਨ ਵਾਸਤੇ ਕਹਿੰਦੇ ਆ, ਬਾਅਦ 'ਚ ਉਹਨਾਂ ਨੂੰ ਅੱਧ ਘੰਟੇ ਵਿੱਚ ਪਲਾਨ ਦਿੰਦੇ ਆ ਇਹ। ਨਾਲ ਆ ਬਈ ਇਹ ਜਦੋਂ ਘੰਟੇ ਵਿੱਚ ਪਲਾਨ ਦਿੰਦੇ ਆ ਨਾ, ਇਹ ਕਹਿੰਦੇ ਹਫਤਾ ਇੱਥੇ ਆਉਣਾ ਪਊਗਾ ਤੁਹਾਨੂੰ। ਇਹ ਬਸ ਕੁਛ ਨਹੀਂ ਕਰਦੇ ਆ, ਇਹ ਇਕੱਲਾ ਬਈ ਵੀਡੀਓ ਦਿਖਾਈ ਜਾਂਦੇ ਰਹਿੰਦੇ ਆ ਇਕੱਲਾ ਉੱਥੇ, ਇਹਨੂੰ ਇੰਨੇ ਇੰਨੇ ਲੱਖ ਰੁਪਈਆ ਆਉਂਦਾ, ਓਨੇ ਲੱਖ ਰੁਪਈਆ ਆਉਂਦਾ ਗਾ। ਬਈ ਇਹਨਾਂ ਨੂੰ ਕੁਛ ਨਹੀਂ ਆਉਂਦਾ। ਉਹ ਘੱਟੋ ਘੱਟ ਪਹਿਲਾਂ ਜਦੋਂ ਕੰਮ ਹੀ ਦੋ ਹਜ਼ਾਰ ਸਤਾਰਾਂ 'ਚ ਕੰਮ ਚੱਲਦਾ ਸੀ, ਉਹੀ ਲੋਕਾਂ ਨੂੰ ਚੈੱਕ ਦਿਖਾਈ ਜਾਂਦੇ ਆ। ਇਹਨਾਂ ਨੂੰ ਐਂ ਪੁੱਛਿਓ ਤੁਹਾਡੇ ਕੋਲੇ ਕੀ ਹੈਗਾ, ਤੁਹਾਡੇ ਕੋਲੇ ਕੀ ਪ੍ਰੂਫ, ਤੁਹਾਡੇ ਕੋਲੇ ਕੀ ਕੁਛ ਆਉਂਦਾ ਹੈਗਾ, ਇਹ ਤੁਹਾਨੂੰ ਜਮਾਂ ਨਹੀਂ ਦੱਸਦੇ ਬਾਈ। ਤੁਹਾਨੂੰ ਤਾਂ ਪਹਿਲਾਂ ਘੱਟੋ ਘੱਟ ਪੰਜ ਹਜ਼ਾਰ ਰੁਪਈਆ ਭਰਾਉਣਗੇ ਇਹ, ਬਾਅਦ 'ਚ ਤੁਹਾਨੂੰ ਗਾਹਾਂ ਕਹਿਣਗੇ ਪਲਾਨ ਫਿਰ ਦੇਵਾਂਗੇ ਤੁਹਾਨੂੰ। ਘੱਟੋ ਘੱਟ ਬਈ ਇਹ ਇੱਕ ਮਹੀਨੇ 'ਚ ਪੈਂਤੀ ਹਜ਼ਾਰ ਇਹਨਾਂ ਨੇ ਭਰਾਉਣੀ ਹੀ ਭਰਾਉਣਾ ਹੁੰਦਾ ਹੈਗਾ। ਠੀਕ ਆ ਬਾਈ। ਇਹ ਲੋਕ ਨਾਲਾ ਵੀਰੇ ਐਂ ਬੁਲਾਉਂਦੇ, ਪਾਰਟ ਟਾਈਮ ਦੇ ਨਾਂ 'ਤੇ ਬੁਲਾਉਂਦੇ ਹੈ। ਜੇ ਕੋਈ ਕੋਈ ਬੰਦੇ ਨੂੰ ਪਤਾ ਲੱਗ ਜੇ ਕੰਪਨੀ ਦੇ ਕੰਪਨੀ ਹੈ ਇਹ, ਫਿਰ ਇਹ ਆਪਦਾ ਪਲਾਨ ਹੀ ਚੇਂਜ ਕਰ ਦਿੰਦੇ, ਫਿਰ ਹੋਰ ਤਰੀਕੇ ਨਾਲ ਬੁਲਾਉਂਦੇ ਆ ਬਈ। ਇਹ ਲੋਕਾਂ ਨੂੰ ਨਾ ਕਹਿਣਗੇ ਘਰੇ ਬਹਿ ਕੇ ਕੰਮ ਕਰਨਾ। ਬਈ ਘਰੇ ਬਹਿ ਕੇ ਨਹੀਂ ਕੰਮ ਕਰਨਾ ਹੁੰਦਾ ਇਹਦੇ ਵਿੱਚ। ਇਹਦੇ ਵਿੱਚ ਤੁਹਾਨੂੰ ਨਾ ਲੋਕਾਂ ਨੂੰ ਕਾਲ ਕਰਨੀ ਹੁੰਦੀ ਹੈਗੀ, ਲੋਕਾਂ ਨੂੰ ਪੰਪ ਦੇਣੇ ਹੁੰਦੇ ਹੈਗੇ, ਫਿਰ ਬਈ ਬੰਦਾ ਉਹਦੇ ਵਿੱਚ ਫਸ ਜਾਂਦਾ ਹੈਗਾ ਅਤੇ ਫਿਰ ਇਹ ਆ ਇੱਕ ਬੰਦੇ ਤੋਂ ਇਹ ਅੱਠ ਹਜ਼ਾਰ ਰੁਪਈਆ ਕਮਾਉਂਦੇ ਆ ਬਈ। ਇਹਦੇ ਵਿੱਚ ਇਹੀ ਕੰਮ ਹੈਗਾ, ਇਹਦੇ ਵਿੱਚ ਹੋਰ ਕੁਛ ਨਹੀਂ ਕਰਨਾ ਬਈ। ਤੁਹਾਡੇ ਮੇਰੇ ਕੋਲ ਸਮਾਨ ਪਿਆ ਹੈਗਾ ਬਾਈ, ਤੁਹਾਨੂੰ ਤੁਹਾਨੂੰ ਸਮ ਉਹ ਵੀ ਦਿਖਾ ਦੂੰਗਾ। ਮੇਰੇ ਕੋਲ ਬਿੱਲ ਵੀ ਪਿਆ ਹੈਗਾ। ਮੈਂ ਇਹਨਾਂ ਨੂੰ ਸਮਾਨ ਦਾ ਕਿਹਾ ਸੀ ਮੈਂ ਸਮਾਨ ਵਾਪਸ ਕਰਨਾ ਬਈ, ਇਹ ਸਮਾਨ ਵੀ ਨਹੀਂ ਵਾਪਸ ਕਰਦੇ ਬਈ। ਤੁਹਾਨੂੰ ਕੰਮ ਸਮਝਾਉਣਗੇ ਨਾ, ਇਹ ਤਿੰਨ ਤੋਂ ਪੰਜ ਹਜ਼ਾਰ ਤੱਕ ਸਮਾਨ ਲੈਣ ਨੂੰ ਕਹਿਣਗੇ। ਬਈ ਸਮਾਨ ਨਾ ਲਿਓ, ਤੁਸੀਂ ਫਸ ਜਾਓਗੇ ਇਹਦੇ ਵਿੱਚ, ਕੋਈ ਫਾਇਦਾ ਨਹੀਂ ਬਈ ਸਮਾਨ ਲੈਣ ਦਾ ਵੀ ਤੁਹਾਡਾ ਇੱਥੇ। ਉਹੀ ਕਹਿ ਜਾਣਗੇ ਸਾਡੇ ਸਮਾਨ ਵਧੀਆ ਵਧੀਆ, ਬਈ ਕੋਈ ਨਹੀਂ ਵਧੀਆ। ਮੇਰੇ ਕੋਲ ਸਮਾਨ ਪਿਆ ਬਈ, ਇੰਨਾ ਸਮਾਨ ਪਿਆ ਗਾ, ਉਹ ਮੈਨੂੰ ਕੋਈ ਰਿਜ਼ਲਟ ਦਿਖਿਆ ਨਹੀਂ ਬਈ ਉਹਦੇ ਵਿੱਚ।
ਬਾਈ ਜਦੋਂ ਇਹ ਕ- ਤੁਹਾਨੂੰ ਪਲਾਨ ਸਮਝਾਉਣਗੇ ਨਾ, ਇਹ ਬਾਹਰਲੀ ਕੰਟਰੀ ਤੋਂ ਤੁਹਾਨੂੰ ਆਫਿਸ ਦਿਖਾਉਣਗੇ ਇਹ, ਠੀਕ ਆ ਬਾਈ। ਤੇ ਬਾਕੀ ਲੋਕਾਂ ਨੂੰ ਕਹਿਣਗੇ ਬਈ ਆਹ ਖਾ ਆਹ ਨਹੀਂ ਖਾਣਾ, ਉਹ ਨਹੀਂ ਖਾਣਾ ਗਾ, ਹੈਂ, ਆਪ ਇਹ ਖਾਈ ਜਾਂਦੇ ਆ ਬਈ। ਇਹ ਕਹਿੰਦੇ ਆ ਬਰਗਰ ਨਹੀਂ ਖਾਣੇ, ਪੀਜ਼ੇ ਨਹੀਂ ਖਾਣੇ, ਬਈ ਇਹ ਆਪ ਸਾਰਾ ਕੁਝ ਖਾਂਦੇ ਆ ਬਈ। ਇਹਦਾ ਬਸ ਡਰਾਮਾ ਕਰਦੇ ਆ ਬਈ ਇੱਕ। ਇਹਦੇ ਮੈਂ ਜਦੋਂ ਬਈ ਇਹਨਾਂ ਨੇ ਮੈਨੂੰ ਸਮਾਨ ਦਿਖਾਇਆ ਸੀ ਨਾ, ਮੈਨੂੰ ਇਹਨਾਂ ਨੇ ਐਂ ਕਿਹਾ ਸੀ ਮੇਰੇ ਭਰਾ ਨੂੰ ਪੇਟ ਦੀ ਪ੍ਰੋਬਲਮ ਹੈ ਤੇ ਉਹ ਠੀਕ ਹੋ ਗਿਆ। ਬਾਈ ਮੈਂ ਜਦੋਂ ਦੋ ਮਹੀਨੇ ਦੇਖੇ, ਮੈਂ ਉਹ ਕੰਮ 'ਤੇ ਨਹੀਂ ਆਇਆ ਗਾ। ਜਦੋਂ ਮੈਂ ਕੰਮ ਕੀਤਾ ਦੋ ਮਹੀਨੇ ਨਹੀਂ ਆਇਆ, ਮੈਂ ਕੀ ਹੋ ਗਿਆ ਬਾਈ? ਉਹ ਕਹਿੰਦਾ ਬਾਈ ਉਹਨੂੰ ਪੇਟ ਦੀ ਫਿਰ ਪ੍ਰੋਬਲਮ ਹੋ ਗਈ। ਸਾਲਾ ਜਿਹੜਾ ਬੰਦਾ ਆਪ ਹੀ ਨਹੀਂ ਠੀਕ ਹੁੰਦਾ, ਉਹ ਲੋਕਾਂ ਨੂੰ ਕੀ ਠੀਕ ਕਰੂਗਾ? ਤੁਸੀਂ ਦੱਸ ਦਿਓ, ਜਿਹੜਾ ਬੰਦਾ ਆਪ ਹੀ ਨਹੀਂ ਠੀਕ ਹੁੰਦਾ, ਲੋਕਾਂ ਨੂੰ ਕੀ ਠੀਕ ਕਰੂਗਾ ਬਈ? ਇਹ ਤਾਂ ਊਈਂ ਕਹੀ ਜਾਂਦੇ ਆ ਬਈ ਇਹ ਸਮਾਨ ਸਮੂਨ ਕੋਈ ਵਧੀਆ ਨਹੀਂ ਗਾ ਇਹ ਇਹਨਾਂ ਦਾ। ਮੇਰੀ ਬੇਨਤੀ ਹੈ ਭਰਾਵਾਂ ਨੂੰ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਲੋਕ ਇਹਦੇ ਕੰਮ ਵਿੱਚ ਨਾ ਫਸਣ। ਤੁਸੀਂ ਲੋਕਾਂ ਨੂੰ ਇਹ ਐ ਜਿਹੇ ਪੰਪ ਦਿੰਦੇ ਆ ਬਈ, ਲੋਕਾਂ ਤੋਂ ਕਰਜ਼ਾ ਲੈ ਕੇ ਪੈਸੇ ਭਰਾ ਲੈਂਦੇ ਆ ਬਾਈ। ਇਹ ਕਿਸੇ ਐਜ ਸਿਚੁਏਸ਼ਨ ਖੜ੍ਹੀ ਕਰ ਦਿੰਦੇ ਆ ਇਹ, ਤੁਹਾਨੂੰ ਪੈਸੇ ਭਰਨੇ ਹੀ ਪੈਂਦੇ ਆ ਇਹਦੇ ਵਿੱਚ। ਕਰੀਮਾਂ ਹੁੰਦੀਆਂ, ਪੇਸਟ ਆਉਂਦਾ ਗਾ, ਇਹਨਾਂ ਦੇ ਮੂੰਹ 'ਤੇ ਦੇਖਿਓ ਬਈ, ਆਪਦੀ ਤਾਂ ਅੱਖਾਂ ਦੇ ਛਾਈਆਂ ਆਈਆਂ ਪਈਆਂ ਗੀਆਂ ਤੇ ਲੋਕਾਂ ਨੂੰ ਕਰੀਮਾਂ ਵੇਚ ਦੱਸਦੇ ਆ ਕਿ ਵੀ ਕਰੀਮ ਆਵੇ ਵਰਤੋ। ਇਹਨਾਂ ਦੇ ਮੂੰਹ ਨਾਲ ਆਹ ਦੇਖੋ, ਇਹਦੇ ਮੂੰਹ ਨਾਲ ਇਹਨਾਂ ਮੂੰਹਾਂ 'ਤੇ ਫੁੰਸੀਆਂ ਵੀ ਹੋਣਗੀਆਂ, ਫਿਰ ਵੀ ਕਹਿਣਗੇ ਸਾਡਾ ਪ੍ਰੋਡਕਟ ਵਰਤੋ। ਪਹਿਲਾਂ ਆਪ ਤਾਂ ਸਹੀ ਹੋ ਜਾਓ ਤੁਸੀਂ, ਲੋਕਾਂ ਨੂੰ ਫਰੀ ਦਿਓ ਸਮਾਨ। ਕਦੇ ਵੀ ਤੁਹਾਨੂੰ ਪਲਾਨ ਦੇਣਗੇ ਨਾ, ਪਹਿਲਾਂ ਦੇਖੋ ਇਹਨਾਂ ਦਾ ਆਪਦਾ ਮੂੰਹ ਦੇਖਿਓ। ਮੈਨੂੰ ਕਹਿੰਦੇ ਬਈ ਇਹ ਤੁਹਾਡੇ ਜਿਹੜੇ ਤੁਹਾਡੇ ਮੂੰਹ 'ਚ ਸਮੈਲ ਆਉਂਦੀ ਹੈ, ਇਹ ਪੇਸਟ ਬਹੁਤ ਵਧੀਆ, ਮੱਚਣ 'ਤੇ ਲਾ ਸਕਦੇ ਹੋ, ਹੋਰ ਕਿਤੇ ਲਾ, ਬਹੁਤ ਥਾਂ ਲਾ ਸਕਦੇ ਹੋ। ਭਰਾਵਾ ਸਾਲਾ ਮੈਂ ਤਿੰਨ ਚਾਰ ਪੇਸਟ ਬਦਲੇ, ਮੈਨੂੰ ਸਾਲਾ ਕੋਈ ਨਹੀਂ ਫਰਕ ਲੱਗਿਆ। ਇਹਨਾਂ ਦੇ ਆਪਦੇ ਮੂੰਹ 'ਚ ਫਰਕ ਉਹ ਮੁਸ਼ਕ ਮਾਰਦੀ ਹੁੰਦੀ ਆ ਬਈ। ਉਹ ਭੈਣ ਦੇ ਪ੍ਰੋਡਕਟਾਂ ਦੇ ਨਾਂ ਦੱਸੀ ਜਾਂਦੇ ਬਈ ਇਹ ਬਹੁਤ ਵਧੀਆ ਹੈਗਾ। ਇਹਨਾਂ ਦੇ ਆਪਦੇ ਚਿਹਰੇ ਦੇਖਣ ਵਾਲੇ ਹੁੰਦੇ ਆ, ਆਪਦੀ ਅੱਖਾਂ ਤਾਂ ਭਾਵੇਂ ਛਾਈਆਂ ਨਾਲ ਭਰੀਆਂ ਪਈਆਂ, ਦੂਜਿਆਂ ਨੂੰ ਸਮਾਨ। ਬਾਈ ਨਾਲ ਜੇ ਪਲਾਨ ਦੇਣਗੇ ਨਾ, ਤੁਹਾਨੂੰ ਐ ਨਹੀਂ ਦੱਸਦੇ ਕਿੰਨੇ ਪੈਸੇ ਤੁਹਾਨੂੰ ਭਰਨੇ ਪੈਣਗੇ। ਇਹ ਕਹਿਣਗੇ ਬਈ ਤੁਹਾਨੂੰ ਟੂ ਟੂ ਸੀ ਸੀ ਕਰਨਾ ਪਊਗਾ, ਐ ਨਹੀਂ ਦੱਸਦੇ ਟੂ ਸੀ ਸੀ ਦੇ ਪੈਸੇ ਕਿੰਨੇ ਲੱਗਦੇ ਆ। ਇਹ ਲੋਕਾਂ ਨੂੰ ਵੀਡੀਓ ਇਹੋ ਜਿਹੀਆਂ ਦਿਖਾਉਂਦੇ ਆ ਕਿ ਬਈ ਇਹਨੇ ਬਹੁਤ ਮਿਹਨਤ ਕਰੀ ਸੀਗੀ ਤੇ ਇਹਦੇ ਘਰਦੇ ਵੀ ਨਹੀਂ ਪੈਸੇ ਦਿੰਦੇ ਸੀ, ਹੈਂ, ਇਹਦੇ ਨਾਲ ਘਰਦੇ ਵੀ ਨਾਲ ਨਹੀਂ ਖੜਦੇ ਸੀਗੇ, ਹੈਂ, ਫਿਰ ਵੀ ਆਹ ਦੇਖੋ ਜੀ ਇਹਨਾਂ ਨੇ ਇੰਨਾ ਕੁਛ ਕਰ ਲਿਆ ਹੈਗਾ। ਬਾਈ ਇਹਨਾਂ ਕੋਲੇ ਆਪਦੇ ਪੱਲੇ ਕੁਛ ਨਹੀਂ ਹੁੰਦਾ ਹੈਗਾ। ਇਹ ਲੋਕਾਂ ਨੂੰ ਪਹਿਲਾਂ ਤਾਂ ਲੋਕਾਂ ਦਾ ਲੋਕਾਂ ਤੋਂ ਪਹਿਲਾਂ ਪੈਸੇ ਭਰਾਉਂਦੇ ਆ, ਫਿਰ ਇਹ ਆਪ ਨੂੰ ਦਿਖਾਉਂਦੇ ਵੀ ਮੇਰੇ ਕੋਲ ਇੰਨੇ ਚੈੱਕ ਆਉਂਦੇ ਹੈਗੇ, ਅੱਠ ਹਜ਼ਾਰ ਦਾ ਚੈੱਕ ਆ ਗਿਆ। ਜੇ ਇਹਨਾਂ ਨੂੰ ਬੰਦਾ ਫਸ ਗਿਆ ਫਿਰ ਤਾਂ ਪੈਸੇ ਆਉਣਗੇ ਬਈ ਇਹਦੇ ਵਿੱਚ, ਜੇ ਨਹੀਂ ਬੰਦਾ ਫਸਿਆ ਫਿਰ ਤੁਹਾਡਾ ਟਾਈਮ ਵੀ ਖਰਾਬ ਹੈ, ਤੁਹਾਡਾ ਪੈਸਾ ਵੀ ਖਰਾਬ ਹੈ ਇਹਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨੋਜ ਕੁਮਾਰ। ਜਿਹੜੀ ਆਹ ਬੰਦੇ ਦੇਖੀ ਜਾਂਦੇ ਨਾ ਬਈ, ਫਰੋਡ ਹੈ, ਫੋਰ ਫੋਰਐਵਰ ਕੰਪਨੀ 'ਚ ਹੈ ਇਹ। ਲੋਕਾਂ ਨੂੰ ਇਹਦੇ ਨਾ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਲਵਾ ਕੇ ਥੋੜ੍ਹਾ ਸਮਾਨ ਵੀ ਨਹੀਂ ਵਾਪਸ ਕਰਦੇ, ਬਾਅਦ 'ਚ ਇੱਕ ਵਾਰੀ ਦੇ ਦਿੰਦੇ ਆ ਇਹ, ਅਤੇ ਬਾਅਦ 'ਚ ਕੀ ਕਰਦੇ ਆ ਬਈ। ਇਹ ਤੁਹਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਬਾਈ, ਤਾਂ ਅਗਲੇ ਇਹ ਕੰਪਨੀ ਨੂੰ ਕੋਈ ਜੁਆਇਨ ਨਾ ਕਰੇ। ਇਹ ਲੋਕਾਂ ਤੋਂ, ਇੱਕ ਬੰਦੇ ਤੋਂ ਇਹ ਘੱਟੋ ਘੱਟ ਬਈ ਦਸ ਤੋਂ ਦਸ ਤੋਂ ਅੱਠ ਹਜ਼ਾਰ ਰੁਪਈਆ ਕਮਾਉਂਦੇ ਆ ਬਈ। ਇਹ ਲੋਕਾਂ ਨੂੰ ਲੁੱਟਦੇ ਆ ਇਕੱਲਾ। ਇਹਨਾਂ ਸਮਾਨ ਦਾ ਕੋਈ ਜ਼ਿੰਮੇਵਾਰੀ ਨਹੀਂ ਬਈ, ਇਹਨਾਂ ਸਮਾਨ ਵੀ ਨਹੀਂ ਵਾਪਸ ਹੁੰਦਾ। ਤੁਸੀਂ ਪੈਸੇ ਲੈ ਲਓਗੇ, ਸਮਾਨ ਦਾ ਤੁਸੀਂ ਕਰਨਾ ਕੀ ਹੈ, ਹੈਂ?